ਅੱਜ ਦੇਸ਼ ਦੇ ਵਿੱਚ ਦੋ ਕਾਨੂੰਨ ਨੇ, ਸਿੱਖਾਂ ਲਈ ਹੋਰ ਨੇ, ਦੂਸਰਿਆਂ ਲਈ ਹੋਰ ਨੇ। ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ, ਉਹਨਾਂ ਨੂੰ ਫਾਂਸੀਆਂ ਤੱਕ ਦੇਤੀਆਂ। ਰਾਜੀਵ ਗਾਂਧੀ ਦੇ ਕਾਤਲਾਂ ਨੂੰ ਉਹਨਾਂ ਨੇ ਮਾਫ ਕਰਕੇ ਘਰ ਭੇਜਤਾ। ਸਾਡੇ ਅੱਜ ਬੰਦੀ ਸਿੰਘ ਸਜ਼ਾਵਾਂ ਕੱਟੀ ਬੈਠੇ ਨੇ, 30-30 ਸਾਲ ਦੇ ਜੇਲ੍ਹਾਂ ਵਿੱਚ ਬੈਠੇ ਨੇ। ਸਰਕਾਰ ਕਈ ਵਾਰੀ ਵਾਅਦੇ ਕਰਕੇ ਵੀ ਆਪਣੇ ਵਾਅਦਿਆਂ ਤੋਂ ਮੁੱਕਰ ਗਈ ਹੈ। ਸਾਨੂੰ ਕਿਤੋਂ ਵੀ ਇਨਸਾਫ ਨਹੀਂ ਮਿਲ ਰਿਹਾ। ਅੱਜ ਜੇ ਬੇਅਦਬੀ ਕਿਤੇ ਦੇਖਦੇ ਹਾਂ, ਕੋਈ ਕਹਿੰਦਾ ਇਹਦੇ ਦਿਮਾਗ ਵਿੱਚ ਫਰਕ ਹੈ, ਕੋਈ ਕੁਛ ਕਹਿੰਦਾ, ਕਿਤੇ ਗੁਟਕਾ ਸਾਹਿਬ ਦੀ ਬੇਅਦਬੀ, ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ, ਕਿਤੇ ਸਾਡੀਆਂ ਧਾਰਮਿਕ ਪੁਸਤਕਾਂ ਦੀ ਬੇਅਦਬੀ। ਇਹ ਰੋਜ਼ਾਨਾ ਦਾ ਇਹ ਕੰਮ ਬਣ ਗਿਆ ਸੀ।
ਬੱਚਿਆਂ ਦੀ ਜਿਹੜੀ ਕਿਤਾਬਾਂ ਨੇ ਜੀ, ਪਿਆਰੇ ਲਾਲ ਗਰਗ ਹੋਰਾਂ ਨੇ ਮੋਰਚਾ ਵੀ ਲਾਇਆ ਸੀ ਪੰਜਾਬ ਬੋਰਡ ਦੇ ਬਾਹਰ ਮੋਹਾਲੀ। ਉੱਥੇ ਬੱਚਿਆਂ ਦੀ ਕਹਿੰਦੇ ਕਿਤਾਬਾਂ ਦੇ ਵਿੱਚ ਵੀ ਜਿਹੜਾ ਇਤਿਹਾਸ ਪੜ੍ਹਾਇਆ ਜਾ ਰਿਹਾ, ਮੈਂ ਬੋਲ ਕੇ ਵੀ ਨਹੀਂ ਦੱਸ ਸਕਦਾ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਬਾਬਤ, ਗੁਰੂ ਤੇਗ ਬਹਾਦਰ ਜੀ ਬਾਬਤ ਜੋ ਲਿਖਿਆ ਹੋਇਆ। ਮੈਂ ਹੁਣ ਰੀਸੈਂਟਲੀ ਵੀ ਉਹਨਾਂ ਦਾ ਇੰਟਰਵਿਊ ਕੀਤਾ ਸੀ, ਕਹਿੰਦੇ ਹਾਲੇ ਵੀ ਕਿਤਾਬਾਂ ਵਿਕ ਰਹੀਆਂ ਨੇ, ਪਬਲਿਸ਼ ਹੋ ਰਹੀਆਂ ਨਵੀਂ, ਉਹ ਪੜ੍ਹਾਈ ਜਾ ਰਹੇ ਨਵੇਂ ਬੱਚਿਆਂ ਨੂੰ।
ਪ੍ਰੋਫੈਸਰ ਪਿਆਰੇ ਲਾਲ, ਉਹ ਕਹਿੰਦੇ ਯੂਨੀਵਰਸਿਟੀ ਇਸ ਨੂੰ ਠੀਕ ਕਰਨਾ ਹੀ ਨਹੀਂ ਚਾਹੁੰਦੀ। ਪੰਜ ਸੱਤ ਮੀਟਿੰਗਾਂ ਹੋ ਗਈਆਂ। ਪਹਿਲੀ ਗੱਲ ਤਾਂ ਇਹ ਗਲਤੀ ਹੋਈ ਕਿੱਦਾਂ? ਮਹਾਨ ਕੋਸ਼ ਦਾ ਇੱਕ ਵੀ ਪੇਜ ਐਸਾ ਨਹੀਂ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੋਈ ਬਾਣੀ ਦਾ ਜਾਂ ਕਿਸੇ ਹੋਰ ਧਰਮ ਦੀ ਬਾਣੀ ਅੰਕਿਤ ਨਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੰਘ ਸਾਹਿਬ, ਕਿੱਦਾਂ ਦੇਖਦੇ ਹੋ ਜੀ ਇਸ ਵਕਤ ਜੋ ਸਥਿਤੀ ਬਣੀ ਹੋਈ ਜੀ, ਟੋਆ ਪੁੱਟਿਆ ਹੋਇਆ ਹੈ ਤੇ ਮਹਾਨ ਕੋਸ਼ ਦੀਆਂ ਸਵੇਰ ਤੋਂ ਹੀ ਜਿਹੜੀਆਂ ਕਾਪੀਆਂ ਨੇ ਉਹ ਬੱਚੇ ਕੱਢ ਰਹੇ ਹੈ ਤੇ ਹਲੇ ਵੀ ਸੇਵਾ ਇਸੇ ਤਰੀਕੇ ਨਾਲ ਜਾਰੀ ਹੈ, ਸਤਿਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ। ਕਹਿੰਦੇ ਕਿ ਸਾਰਾ ਦਾ ਸਾਰਾ ਇਹ ਟੋਆ ਭਰਿਆ ਹੋਇਆ ਸੀ ਪਹਿਲਾਂ ਤੇ ਇੱਕ ਟੋਆ ਉੱਧਰ ਪਹਿਲਾਂ ਖਾਲੀ ਕਰਵਾਤਾ ਜੀ। ਸੁਣਨ ਦੇ ਵਿੱਚ ਤਾਂ ਇਹ ਆ ਰਿਹਾ ਵੀ ਪਹਿਲਾਂ ਜਿਹੜੀ ਛਪਾਈ ਹੋਈ ਸੀ ਮਹਾਨ ਕੋਸ਼ ਦੀ, ਪਹਿਲਾਂ ਚੱਲੀ ਆ ਰਹੀ ਸੀ, ਉਹ ਠੀਕ ਸੀ, ਉਹਦੇ ਵਿੱਚ ਤਰੁੱਟੀਆਂ ਨਹੀਂ ਸੀ। ਲੇਕਿਨ ਇਹ ਜਿਹੜਾ ਬਾਅਦ ਦੇ ਵਿੱਚ ਛਪਾਈ ਸ਼ੁਰੂ ਹੋਈ ਹੈ ਯੂਨੀਵਰਸਿਟੀ ਵੱਲੋਂ, ਇਹਦੇ ਵਿੱਚ ਕਮੀਆਂ ਸੀ, ਤਰੁੱਟੀਆਂ ਸੀ, 35,000 ਇਹਦੇ ਵਿੱਚ ਕੋਈ ਊਣਤਾਈਆਂ ਸੀ। ਇਹ ਗੱਲ ਨਾ ਸਮਝ ਦੇ ਵਿੱਚ ਨਹੀਂ ਆਉਂਦੀ ਵੀ ਇੱਕ ਚੀਜ਼ ਤਾਂ ਹੁੰਦੀ ਹੈ ਵੀ ਅਸੀਂ ਪਹਿਲਾਂ ਕੋਈ ਸ਼ੁਰੂਆਤ ਕੀਤੀ ਹੋਵੇ, ਉਹਦੇ ਵਿੱਚ ਤਾਂ ਅਸੀਂ ਮੰਨ ਸਕਦੇ ਹਾਂ ਕਿ ਗਲਤੀਆਂ ਹੋ ਗਈਆਂ ਹੋਣੀਆਂ, ਲੇਕਿਨ ਜੇ ਕੋਈ ਗੱਲ ਪਹਿਲਾਂ ਚੱਲੀ ਆ ਰਹੀ ਹੈ, ਉਹ ਠੀਕ ਸੀ, ਤੇ ਅੱਜ ਕੱਲ੍ਹ ਤਾਂ ਇੰਨੀ ਟੈਕਨੋਲੋਜੀ ਹੈ ਜੀ, ਤੁਸੀਂ ਕੋਈ ਵੀ ਚੀਜ਼ ਭਾਵੇਂ ਦੀਵਾਰ 'ਤੇ ਲਿਖੀ ਹੋਵੇ, ਭਾਵੇਂ ਕਿਸੇ ਬੋਰਡ ਦੇ ਉੱਤੇ ਲਿਖੀ ਹੋਵੇ, ਗੂਗਲ ਲੈਂਸ ਆ ਗਏ, ਹੋਰ ਵੀ ਬਹੁਤ ਸਾਰੀ ਟੈਕਨੋਲੋਜੀ, SGPC ਕੋਲ ਵੀ ਇੱਦਾਂ ਦੀ ਟੈਕਨੋਲੋਜੀ, ਯੂਨੀਵਰਸਿਟੀਆਂ ਕੋਲ ਵੀ ਇੱਦਾਂ ਦੀ ਟੈਕਨੋਲੋਜੀ ਹੈਗੀ ਆ। ਇਹ ਸਮਝ 'ਚ ਨਹੀਂ ਆਉਂਦਾ ਜੀ, ਇਹਦਾ ਮਤਲਬ ਤਾਂ ਇਹ ਵੀ ਇਹ ਕੋਈ ਜਾਣਬੁੱਝ ਕੇ ਕੋਈ ਸਾਜ਼ਿਸ਼ ਕੀਤੀ ਗਈ ਹੈ ਜਾਂ ਕੀ ਹੋਇਆ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦੁੱਖ ਦੀ ਗੱਲ ਹੈ ਕਿ ਇਹ ਜੋ ਭਾਈ ਕਾਹਨ ਸਿੰਘ ਨਾਭਾ ਜੀ ਦੇ ਇਹ ਜੋ ਮਹਾਨ ਕੋਸ਼ ਹੈ, ਇਸ ਦੀ ਘੋਰ ਬੇਅਦਬੀ ਹੋਈ ਹੈ। ਔਰ ਇਸ ਦੇ ਵਿੱਚ ਇਕੱਲੇ ਸਿੱਖ ਧਰਮ ਦੇ ਨਹੀਂ, ਸਾਰੇ ਧਰਮਾਂ ਦੇ ਗ੍ਰੰਥਾਂ ਦਾ ਅਧਿਐਨ ਕੀਤਾ ਗਿਆ ਹੈ।
ਜੀ।
ਔਰ ਬਿਲਕੁਲ ਇਹ ਨਹੀਂ ਸੋਚਿਆ ਗਿਆ ਕਿ ਇੰਨੇ ਵੱਡੀ ਧਾਰਮਿਕ, ਜਿਸ ਦਾ ਹਰ ਪੇਜ ਤੇ ਗੁਰੂ ਗ੍ਰੰਥ ਸਾਹਿਬ ਦੇ ਜਾਂ ਦੂਸਰੇ ਧਰਮਾਂ ਦੇ ਬਾਣੀ ਦੇ ਸ਼ਲੋਕ ਨੇ, ਉਹਨਾਂ ਦੀਆਂ ਸਤਰਾਂ ਨੇ ਉਹਦੇ ਵਿੱਚ।
ਜੀ। ਜੀ।
ਔਰ ਦੂਸਰਾ ਜਿਹੜਾ ਤੁਸੀਂ ਕਹਿ ਰਹੇ ਹੋ, ਸਾਡੇ ਇਤਿਹਾਸ ਨੂੰ ਵਿਗਾੜਨ ਦੇ ਲਈ ਇਹ ਏਜੰਸੀਆਂ ਦੀਆਂ ਬਹੁਤ ਵੱਡੀਆਂ ਚਾਲਾਂ ਨੇ। ਠੀਕ ਕਿਹਾ ਸੀ ਤੁਸੀਂ ਕਿ ਜੇ ਪਹਿਲਾਂ ਮਹਾਨ ਕੋਸ਼ ਛਪਿਆ ਹੋਇਆ ਔਰ ਉਸ ਦੀ ਕਾਪੀ ਕਰਨ ਦੇ ਲਈ ਵਿੱਚ 35,000 ਗਲਤੀਆਂ ਦਾ ਹੋਣਾ, ਇਹ ਕੋਈ ਸਾਜ਼ਿਸ਼ ਦਾ ਹਿੱਸਾ ਹੈ, ਇਹ ਕੋਈ ਸਧਾਰਨ ਗੱਲ ਨਹੀਂ ਹੈ।
ਜੀ।
ਇਸ ਲਈ ਇਸ ਦੀ ਪੂਰੇ ਤੌਰ ਤੇ ਜੋ ਹੈ ਇਹਦੀ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਹੈ। ਜੋ ਜੋ ਵੀ ਦੋਸ਼ੀ ਨੇ, ਉਹਨਾਂ ਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਹ ਗਲਤੀਆਂ ਹੋਈਆਂ ਕਿੱਦਾਂ ਨੇ। ਹਮੇਸ਼ਾ ਏਜੰਸੀਆਂ ਸਾਡੇ ਧਰਮ ਨੂੰ, ਅੱਜ ਜੇ ਬੇਅਦਬੀ ਕਿਤੇ ਦੇਖਦੇ ਹਾਂ, ਕੋਈ ਕਹਿੰਦਾ ਇਹਦੇ ਦਿਮਾਗ ਵਿੱਚ ਫਰਕ ਹੈ, ਕੋਈ ਕੁਛ ਕਹਿੰਦਾ, ਕਿਤੇ ਗੁਟਕਾ ਸਾਹਿਬ ਦੀ ਬੇਅਦਬੀ, ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ, ਕਿਤੇ ਸਾਡੀਆਂ ਧਾਰਮਿਕ ਪੁਸਤਕਾਂ ਦੀ ਬੇਅਦਬੀ।
ਜੀ।
ਇਹ ਰੋਜ਼ਾਨਾ ਦਾ ਇਹ ਕੰਮ ਬਣ ਗਿਆ ਸੀ। ਸਰਕਾਰ ਨੂੰ ਵੀ ਬਹੁਤ ਕੁਛ ਕਿਹਾ ਕਿ ਇਹਦੇ ਵਿਰੁੱਧ ਸਖਤ।
ਇਹ ਜਿਹੜੀ ਬੱਚਿਆਂ ਦੀ ਜਿਹੜੀ ਕਿਤਾਬਾਂ ਨੇ ਜੀ, ਪਿਆਰੇ ਲਾਲ ਗਰਗ ਹੋਰਾਂ ਨੇ ਮੋਰਚਾ ਵੀ ਲਾਇਆ ਸੀ ਪੰਜਾਬ ਬੋਰਡ ਦੇ ਬਾਹਰ ਮੋਹਾਲੀ, ਉੱਥੇ ਬੱਚਿਆਂ ਦੀ ਕਹਿੰਦੇ ਕਿਤਾਬਾਂ ਦੇ ਵਿੱਚ ਵੀ ਜਿਹੜਾ ਇਤਿਹਾਸ ਪੜ੍ਹਾਇਆ ਜਾ ਰਿਹਾ, ਮੈਂ ਬੋਲ ਕੇ ਵੀ ਨਹੀਂ ਦੱਸ ਸਕਦਾ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਬਾਬਤ, ਗੁਰੂ ਤੇਗ ਬਹਾਦਰ ਜੀ ਬਾਬਤ ਜੋ ਲਿਖਿਆ ਹੋਇਆ। ਮੈਂ ਹੁਣ ਰੀਸੈਂਟਲੀ ਵੀ ਉਹਨਾਂ ਦਾ ਇੰਟਰਵਿਊ ਕੀਤਾ ਸੀ, ਕਹਿੰਦੇ ਹਾਲੇ ਵੀ ਕਿਤਾਬਾਂ ਵਿਕ ਰਹੀਆਂ ਨੇ, ਪਬਲਿਸ਼ ਹੋ ਰਹੀਆਂ ਨਵੀਂ, ਉਹ ਪੜ੍ਹਾਈ ਜਾ ਰਹੇ ਨਵੇਂ ਬੱਚਿਆਂ ਨੂੰ।
ਦੇਖੋ, ਇਹਦੇ ਪਿੱਛੇ ਬਹੁਤ ਵੱਡਾ ਹੱਥ ਹੈ। ਇਹ ਨਾ ਇੱਥੇ ਪ੍ਰੋਫੈਸਰਾਂ ਦਾ, ਨਾ ਇਹ ਵੀਸੀ ਦਾ, ਇਹਦੇ ਵਿੱਚ ਬਹੁਤ ਵੱਡੀਆਂ ਏਜੰਸੀਆਂ ਦਾ ਹੱਥ ਹੈ। ਸਾਡੇ ਧਰਮ ਦੀ ਵਾਰ-ਵਾਰ ਬੇਅਦਬੀ ਕਰਾ ਕੇ ਸਾਨੂੰ ਇਹ ਜਲੀਲ ਕਰ ਰਹੇ ਨੇ। ਅੱਜ ਦੇਸ਼ ਦੇ ਵਿੱਚ ਦੋ ਕਾਨੂੰਨ ਨੇ, ਸਿੱਖਾਂ ਲਈ ਹੋਰ ਨੇ, ਦੂਸਰਿਆਂ ਲਈ ਹੋਰ ਨੇ। ਔਰ ਅੱਜ ਦੋ ਫਿਰਕਿਆਂ ਨੂੰ ਹਮੇਸ਼ਾ ਇਹਨਾਂ ਨੇ ਲੜਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਦੂਸਰੇ ਵਿਅਕਤੀਆਂ ਦੇਖ ਲਓ, ਸਜ਼ਾਵਾਂ ਪੂਰੀਆਂ ਕਰਕੇ, ਚਾਹੇ ਉਹ ਇੰਦਰਾ ਗਾਂਧੀ ਦੇ ਕਤਲ ਸੀ, ਚਾਹੇ ਰਾਜੀਵ ਗਾਂਧੀ ਸੀ, ਕੋਈ ਵੀ ਸੀ, ਇਹਨਾਂ ਨੇ ਸਾਡਿਆਂ ਨੂੰ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ, ਉਹਨਾਂ ਨੂੰ ਫਾਂਸੀਆਂ ਤੱਕ ਦੇਤੀਆਂ, ਰਾਜੀਵ ਗਾਂਧੀ ਦੇ ਕਾਤਲਾਂ ਨੂੰ ਇਹਨਾਂ ਨੇ ਮਾਫ ਕਰਕੇ ਘਰ ਭੇਜਤਾ। ਸਾਡੇ ਅੱਜ ਬੰਦੀ ਸਿੰਘ ਸਜ਼ਾਵਾਂ ਕੱਟੀ ਬੈਠੇ ਨੇ, 30-30 ਸਾਲ ਦੇ ਜੇਲ੍ਹਾਂ ਵਿੱਚ ਬੈਠੇ ਨੇ। ਸਰਕਾਰ ਕਈ ਵਾਰੀ ਵਾਅਦੇ ਕਰਕੇ ਵੀ ਆਪਣੇ ਵਾਅਦਿਆਂ ਤੋਂ ਮੁੱਕਰ ਗਈ ਹੈ। ਸਾਨੂੰ ਕਿਤੋਂ ਵੀ ਇਨਸਾਫ ਨਹੀਂ ਮਿਲ ਰਿਹਾ। ਇਸ ਕਰਕੇ ਸਿੱਖਾਂ ਨਾਲ ਇਸ ਦੇਸ਼ ਦੇ ਵਿੱਚ, ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ, ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਅੱਜ ਉਹਨਾਂ ਨਾਲ ਬਹੁਤ ਪੱਖਪਾਤ ਤੇ ਬਹੁਤ ਵੱਡਾ ਉਹਨਾਂ ਨਾਲ ਧੋਖਾ ਜੋ ਹੈ ਕੀਤਾ ਜਾ ਰਿਹਾ ਹੈ।
ਜੀ।
ਔਰ ਇੱਕ ਗੱਲ, ਕਿਉਂਕਿ ਜੋ ਇੱਥੋਂ ਸਪੀਕਰ ਨੇ ਸੰਧਵਾਂ ਸਾਹਿਬ, ਉਹ ਇਸ ਜੋ ਕਮੇਟੀ ਬਣੀ ਹੋਈ ਉਹਦੇ ਉਹ ਹੈੱਡ ਨੇ।
ਜੀ।
ਔਰ ਉਹਨਾਂ ਨੇ ਮੀਟਿੰਗ ਬੁਲਾਈ ਹੈ, 5-7 ਵਾਰੀ ਮੀਟਿੰਗ ਹੋ ਚੁੱਕੀ ਹੈ। ਪ੍ਰੋਫੈਸਰ ਪਿਆਰੇ ਲਾਲ, ਜੋ ਬਹੁਤ ਸਿੱਖ ਧਰਮ ਨੂੰ, ਜਿਨ੍ਹਾਂ ਨੇ ਸਾਰੇ ਧਰਮਾਂ ਨੂੰ ਪੜ੍ਹਿਆ ਹੋਇਆ ਔਰ ਉਹਨਾਂ ਦੇ ਅਸੀਂ ਅੱਜ ਉਸ ਦੇ ਵਿੱਚ ਸੁਝਾਅ ਪੜ੍ਹਿਆ ਉਸ ਕਮੇਟੀ ਦੇ ਵਿੱਚ, ਉਹ ਕਹਿੰਦੇ ਯੂਨੀਵਰਸਿਟੀ ਇਸ ਨੂੰ ਠੀਕ ਕਰਨਾ ਹੀ ਨਹੀਂ ਚਾਹੁੰਦੀ।
ਜੀ। ਜੀ।
5-7 ਮੀਟਿੰਗਾਂ ਹੋ ਗਈਆਂ। ਪਹਿਲੀ ਗੱਲ ਤਾਂ ਇਹ ਗਲਤੀ ਹੋਈ ਕਿੱਦਾਂ, ਫਿਰ ਜੇ ਹੋ ਗਈ ਉਹਨੂੰ।
ਉਹਨਾਂ ਨੇ ਇਹ ਵੀ ਲਿਖਿਆ ਹੋਇਆ ਕਿ ਅਸੀਂ ਇਹਨੂੰ ਮੀਡੀਆ ਦੇ ਵਿੱਚ ਪਹਿਲਾਂ ਲੈ ਕੇ ਨਹੀਂ ਆ ਰਹੇ ਸੀ।
ਹਾਂਜੀ,
ਪਹਿਲਾਂ ਉਹਨਾਂ ਨੇ ਚਾਹੁੰਦੇ ਸੀਗੇ ਕਿ ਆਪਸ ਦੇ ਵਿੱਚ ਅਸੀਂ ਗੱਲ ਕਰੀਏ ਕਿ ਮਸਲੇ ਨੂੰ ਇੱਥੇ ਹੀ ਸੁਲਝਾ ਲਿਆ ਜਾਵੇ, ਕਿ ਤੁਸੀਂ ਇਹਨੂੰ ਬੈਨ ਕਰੋ, ਤੁਸੀਂ ਜਿਹੜੀ ਗਲਤੀਆਂ ਹੋਈਆਂ ਨੇ।
ਬਿਲਕੁਲ ਬਿਲਕੁਲ, ਉਹ ਤਾਂ ਹੀ ਉਹ ਕਹਿ ਰਹੇ ਨੇ ਨਾ ਵੀ ਸਾਨੂੰ ਇਹ ਸੀ ਇੱਕ ਮੀਟਿੰਗ ਹੋਈ ਹੈ, ਦੂਸਰੇ ਵਾਰੀ ਹੱਲ ਹੋ ਜਾਏਗਾ। 7 ਮੀਟਿੰਗਾਂ ਹੋਣ ਦੇ ਬਾਵਜੂਦ ਅੱਜ ਤੱਕ ਕਹਾਣੀ ਉੱਥੇ ਦੀ ਉੱਥੇ ਖੜ੍ਹੀ ਹੈ। ਫਿਰ ਹੁਣ ਇਹਨਾਂ ਨੇ ਜਦੋਂ ਦੇਖਿਆ ਕਿ ਪ੍ਰੈਸ਼ਰ ਪਿਆ, ਇਹਨਾਂ ਨੇ ਚੰਗਾ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਅੰਦਰ ਇੱਥੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਹੈ, ਸਾਡਾ ਵੱਡਾ ਪ੍ਰਬੰਧ ਹੈ, ਉੱਥੇ ਹੈੱਡ ਗ੍ਰੰਥੀ ਸਾਹਿਬ ਨਾਲ ਸਾਡਾ ਸੰਪਰਕ ਕਰਦੇ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਸੰਪਰਕ ਕਰਦੇ।
ਜੀ। ਜੀ। ਜੀ।
ਅਸੀਂ ਗੋਇੰਦਵਾਲ ਸਾਹਿਬ ਲਿਜਾ ਕੇ ਮਰਿਆਦਾ ਅਨੁਸਾਰ ਇਹਨਾਂ ਧਾਰਮਿਕ ਪੁਸਤਕਾਂ ਦਾ ਉੱਥੇ ਸੰਸਕਾਰ ਕਰਾਉਂਦੇ।
ਜੀ।
ਪਰ ਇਹਨਾਂ ਨੇ ਦੇਖੋ ਇਸ ਪਾਸੇ ਬੱਚਿਆਂ ਦੇ ਆਉਣ ਤੇ ਰੋਕ ਲਾਈ ਹੋਈ ਹੈ ਕਿ ਕੋਈ ਇਸ ਏਰੀਏ 'ਚ ਆ ਨਹੀਂ ਸਕਦਾ।
ਅੱਛਾ ਜੀ।
ਇਹਨਾਂ ਨੇ ਟੋਏ ਪਟਾ ਕੇ ਔਰ ਕਿਸੇ ਦਾ, ਕਿਉਂਕਿ ਇੱਧਰ ਐਂਟਰੀ ਬੰਦ ਸੀ ਸਾਰਿਆਂ ਦੀ, ਇਹਨਾਂ ਨੂੰ ਇਹ ਸੀ ਕਿ ਕੋਈ ਇਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਲੱਗੇਗਾ।
ਹਾਂ, ਬੱਚੇ ਦੱਸਦੇ ਆ, ਕਹਿੰਦੇ ਕਿ ਬੈਨ ਕੀਤਾ ਹੋਇਆ ਸੀ ਬੱਚਿਆਂ ਨੂੰ।
ਇਹਨਾਂ ਨੇ ਲਿਆ ਕੇ ਇੱਥੇ ਕਰਕੇ, ਜੇ ਨਾ ਦੇਖਦੇ, ਇਹਨਾਂ ਨੇ ਮਿੱਟੀ ਪਾ ਕੇ ਸਾਡਾ ਜਿਹੜਾ ਇਤਿਹਾਸ ਹੈ ਉਸ ਦੀ ਘੋਰ ਬੇਅਦਬੀ ਇਹਨਾਂ ਨੇ ਕੀਤੀ ਹੈ।
ਜੀ।
ਇਹ ਇੱਕ ਬਹੁਤ ਵੱਡਾ, ਮੈਂ ਕਹਿ ਸਕਦਾ ਕਿ ਪਾਪ ਹੈ।
ਜੀ, ਇਹ ਤਾਂ ਜੀ ਸਮਝ ਨਹੀਂ ਆਉਂਦੀ ਗੱਲ ਕਿ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਵਾਲੇ, ਪੜ੍ਹਾਉਣ ਵਾਲੇ, ਮਾਫ ਕਰਨਾ, ਜਿਹੜੇ ਪ੍ਰੋਫੈਸਰ ਨੇ, ਜਿਹੜੇ ਯੂਨੀਵਰਸਿਟੀਆਂ ਚਲਾਉਂਦੇ ਨੇ, ਜਿਨ੍ਹਾਂ ਤੋਂ ਅੱਗੇ ਸਾਡੇ ਬੱਚਿਆਂ ਨੂੰ ਸੇਧ ਮਿਲਣੀ ਹੈ, ਉਹ ਇਹ ਕਿੱਦਾਂ ਕਰ ਸਕਦੇ ਆ?
ਦੇਖੋ ਭਾਈ ਸਾਹਿਬ, ਨਹੀਂ, ਮੈਂ ਇਹੀ ਗੱਲ ਕੱਲ੍ਹ ਪਹਿਲਾਂ ਵੀ ਕਹੀ ਸੀ, ਅੱਜ ਵੀ ਕਹੀ ਹੈ ਕਿ ਜਿਸ ਯੂਨੀਵਰਸਿਟੀ ਵਿੱਚੋਂ ਪੜ੍ਹ ਕੇ ਬਹੁਤ ਧਾਰਮਿਕ ਵਿੱਦਿਆ ਇੱਥੋਂ ਹਾਸਲ ਕਰਦੇ ਨੇ, ਬਹੁਤ ਵੱਡੀਆਂ ਪੋਜੀਸ਼ਨਾਂ 'ਤੇ ਪਹੁੰਚੇ ਨੇ ਔਰ ਇੱਥੋਂ ਪ੍ਰਸ਼ਾਸਨ ਨੂੰ ਚਲਾਉਣ ਦੇ ਕੋਈ DC ਲੱਗਿਆ, ਕੋਈ SSP ਲੱਗਿਆ, ਔਰ ਜਿੱਥੋਂ ਲੋਕਾਂ ਨੇ ਸੇਧ ਲੈਣੀ ਹੈ ਉੱਥੇ ਗੁਰਬਾਣੀ ਦੀ ਘੋਰ ਬੇਅਦਬੀ ਹੋ ਰਹੀ ਹੈ।
ਜੀ।
ਔਰ ਸਾਨੂੰ ਸਮਝ ਨਹੀਂ ਆਉਂਦੀ ਕਿ ਜਿੱਥੋਂ ਲੋਕਾਂ ਨੇ ਸਿੱਖਿਆ ਲੈਣੀ ਉਹ ਲੋਕਾਂ ਨੂੰ ਕੀ ਸਿੱਖਿਆ ਦੇਣਗੇ ਸਾਡੇ ਬੱਚਿਆਂ ਨੂੰ।
ਜੀ।
ਜਿਨ੍ਹਾਂ ਨੂੰ ਖੁਦ ਗੁਰਬਾਣੀ ਦਾ ਸਤਿਕਾਰ ਕਰਨਾ ਨਹੀਂ ਆਉਂਦਾ, ਉਹ ਦੂਸਰਿਆਂ ਨੂੰ ਕੀ ਸਿਖਾਉਣਗੇ?
ਇਹ ਤਰ੍ਹਾਂ।
ਸਾਨੂੰ ਇਸ ਦੀ ਸਖਤ ਅਸੀਂ ਨਿੰਦਾ ਕਰਦੇ ਹਾਂ ਔਰ ਜੋ ਸੰਬੰਧਿਤ ਵਿਅਕਤੀ ਨੇ ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੈ ਜੋ ਹੋਣੀ ਚਾਹੀਦੀ ਹੈ। ਇਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਉਹਨਾਂ ਬੰਦਿਆਂ ਨੂੰ ਤੇ ਅਸੀਂ ਸਖਤ ਕਾਰਵਾਈ ਕਰਾਂਗੇ। FIR ਹੋ ਚੁੱਕੀ ਹੈ, ਅਸੀਂ ਉਹਨਾਂ ਦੀ FIR ਹੋ ਚੁੱਕੀ ਹੈ, ਅਸੀਂ ਇਹਨਾਂ ਦੀ ਗ੍ਰਿਫਤਾਰੀ ਦੀ ਵੀ ਮੰਗ ਕਰਦੇ ਹਾਂ।
ਅੱਛਾ, FIR ਹੋ ਗਈ ਹੈ ਜੀ? FIR ਫਿਰ ਜਿਹੜੀ ਕਿਹਨਾਂ ਦੇ ਖਿਲਾਫ ਕੀਤੀ ਹੈ ਜੀ?
ਇਹਨਾਂ ਨੇ ਇਹਦੇ ਵਿੱਚ VC ਤੇ ਵੀ ਹੈ, ਇਹਨਾਂ ਨੇ ਹੋਰ ਵੀ ਜੋ ਹੈ ਉਹਨਾਂ ਨਾਲ ਸੰਬੰਧਿਤ ਨੇ, ਕਿਉਂਕਿ VC ਇੱਥੋਂ ਪਰਿਵਾਰ ਦਾ ਮੈਂਬਰ ਹੈ, ਉਸ ਦੀ ਜ਼ਿੰਮੇਵਾਰੀ ਬਣਦੀ ਹੈ, ਇਸ ਕਰਕੇ VC ਤੇ ਵੀ ਹੈ, ਹੋਰ ਦੇ ਵੀ ਤੇ ਹੋਰ ਬੰਦਿਆਂ ਤੇ ਵੀ ਹੈ।
ਅੱਛਾ ਜੀ, ਸੰਬੰਧਿਤ ਅਧਿਕਾਰੀ ਨੇ ਜਿਹੜੇ। ਜਿਸ ਤਰੀਕੇ ਨਾਲ ਸਿੰਘ ਸਾਹਿਬ ਦੱਸ ਰਹੇ ਸੀ ਕਿ ਮਹਾਨ ਕੋਸ਼ ਦੇ ਵਿੱਚ ਨਾ ਸਿਰਫ ਸਿੱਖ ਇਤਿਹਾਸ ਦੇ ਰਿਲੇਟਡ ਜਿਹੜੇ ਵੇਰਵੇ ਦਿੱਤੇ ਹੋਏ ਨੇ, ਬਲਕਿ ਜਿਹੜੇ ਹੋਰ ਧਾਰਮਿਕ ਗ੍ਰੰਥ ਨੇ, ਹਿੰਦੂ ਧਰਮ, ਮੁਸਲਮਾਨ ਧਰਮ ਹੋ ਗਿਆ, ਉਹਨਾਂ ਦੇ ਵੀ ਮੁਤਲਕ ਪੂਰੇ ਵੇਰਵੇ ਦਿੱਤੇ ਹੋਏ ਹੈ। ਤੇ ਸਿੰਘ ਸਾਹਿਬ, ਇਹ ਤਾਂ ਫਿਰ ਇਹ ਇਕੱਲੇ ਸਿੱਖਾਂ ਦਾ ਮਸਲਾ ਨਹੀਂ ਬਣਦਾ ਇਸ ਤਰੀਕੇ ਨਾਲ, ਤਾਂ ਫਿਰ ਜਿਹੜੇ ਸਾਡੇ ਹਿੰਦੂ ਭਰਾ ਨੇ, ਜਿਹੜੇ ਮੁਸਲਮਾਨ ਭਰਾ ਨੇ, ਉਹਨਾਂ ਨੂੰ ਵੀ ਇਸ ਮਸਲੇ ਦੇ ਉੱਤੇ ਚਿੰਤਾ ਹੋਣੀ ਚਾਹੀਦੀ ਹੈ।
ਬਿਲਕੁਲ ਚਿੰਤਾ ਹੋਣੀ ਚਾਹੀਦੀ ਹੈ। ਮਹਾਨ ਕੋਸ਼ ਦਾ ਇੱਕ ਵੀ ਪੇਜ ਐਸਾ ਨਹੀਂ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੋਈ ਬਾਣੀ ਦਾ ਜਾਂ ਕਿਸੇ ਹੋਰ ਧਰਮ ਦੀ ਬਾਣੀ ਅੰਕਿਤ ਨਾ ਹੋਵੇ। ਇੱਕ ਵੀ ਪੇਜ ਇਹੋ ਜਿਹਾ ਨਹੀਂ। ਸਾਰਾ ਪੂਰਾ ਮਹਾਨ ਕੋਸ਼ ਦੇ ਵਿੱਚ ਗਿਆਨੀ ਕਾਹਨ ਸਿੰਘ ਜੀ ਨਾਭਾ ਜੀ ਦੀ ਬਹੁਤ ਵੱਡੀ ਇਹ ਘਾਲਣਾ ਹੈ ਇਸ ਨੂੰ ਲਿਖਣ ਦੇ ਲਈ।
ਜੀ।
ਉਹਨਾਂ ਦੀ ਜ਼ਿੰਦਗੀ ਦਾ ਬਹੁਤ ਸਾਰਾ ਸਮਾਂ ਲੱਗਿਆ।
ਜੀ।
ਇਸ ਲਈ ਸਾਰੇ ਧਰਮਾਂ ਦੇ ਲੋਕ ਵੈਸੇ ਇੱਥੇ ਕਰ ਰਹੇ ਨੇ, ਪਰ ਇਹ ਕਿਸੇ ਇੱਕ ਧਰਮ ਦਾ ਨਹੀਂ, ਸਾਰੇ ਧਰਮਾਂ ਦੀ ਬੇਅਦਬੀ ਇਹਨਾਂ ਨੇ ਜੋ ਹੈ ਕੀਤੀ ਹੈ।
ਜੀ।
ਸੋ ਇਸ ਦੇ ਵਿਰੁੱਧ ਸਾਡੇ ਜ਼ਖਮਾਂ ਨੂੰ ਮੱਲ੍ਹਮ ਲਾਉਣ ਦੇ ਲਈ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਨੂੰ ਕੋਈ ਇਸ ਤਰ੍ਹਾਂ ਦੀ ਜੁਰਤ ਨਾ ਕਰੇ ਸਾਡੇ ਧਾਰਮਿਕ ਇਸ ਲਿਟਰੇਚਰ ਦੀ ਬੇਅਦਬੀ ਕਰਨ ਦੀ, ਚਾਹੇ ਗੁਰੂ ਗ੍ਰੰਥ ਸਾਹਿਬ ਦੇ ਉਹਨਾਂ ਦੇ ਸਰੂਪਾਂ ਦੀ ਬੇਅਦਬੀ ਜਾਂ ਗੁਟਕਾ ਸਾਹਿਬ ਜਾਂ ਸਾਡਾ ਇਹ ਧਾਰਮਿਕ ਲਿਟਰੇਚਰ ਕੋਈ ਜੁਰਤ ਹੀ ਨਾ ਕਰ ਸਕੇ।
ਜੀ। ਜੀ।
ਇੰਨਾ ਸਖਤ ਕਾਨੂੰਨ ਜੋ ਹੈ ਉਹ ਬਣਨਾ ਚਾਹੀਦਾ।
ਬਣਨਾ ਚਾਹੀਦਾ ਜੀ।
ਪਰ ਅਫਸੋਸ ਇਸ ਗੱਲ ਦਾ ਕਿ ਸਰਕਾਰਾਂ ਨੇ ਕੁਛ ਵੀ ਨਹੀਂ ਕਰ ਰਹੇ, ਨਿਰੀ ਡਰਾਮੇਬਾਜ਼ੀ ਤੇ ਰਾਜਨੀਤੀ ਕਰ ਰਹੀਆਂ ਨੇ।
ਜੀ, ਬਹੁਤ ਬਹੁਤ ਧੰਨਵਾਦ ਜੀ ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਸੋ ਸਿੰਘ ਸਾਹਿਬ ਵੀ ਇੱਥੇ ਪਹੁੰਚੇ ਹੋਏ ਨੇ। ਸੋ ਭਾਈ ਸਾਹਿਬ, ਤੁਸੀਂ ਸਵੇਰ ਦੇ ਇੱਥੇ ਇੱਕ ਸੇਵਾ ਕਰਵਾ ਰਹੇ ਹੋ ਜੀ, ਤੇ ਕੀ ਲੱਗਦਾ ਜੀ ਹੁਣ ਵੀ ਕਿੰਨੇ ਕੁ ਜਿਹੜੇ ਹੋਰ ਇੱਥੇ ਗ੍ਰੰਥ ਮੌਜੂਦ ਨੇ, ਤੇ ਹੁਣ ਇਹਨਾਂ ਤੇ ਕਿੱਦਾਂ ਫਿਰ ਇਹ ਅੱਗੇ ਕਿੱਥੇ ਜਾਣਗੇ? ਗੋਇੰਦਵਾਲ ਸਾਹਿਬ ਜਾਣ?
ਗੋਇੰਦਵਾਲ ਸਾਹਿਬ ਲੈ ਕੇ ਜਾ ਰਹੇ, ਪ੍ਰਬੰਧਕ ਆਏ ਹੋਏ ਉੱਥੇ, ਉੱਥੋਂ ਆਏ ਹੋਏ ਆ ਸਾਰੇ
ਗੋਇੰਦਵਾਲ ਸਾਹਿਬ ਜਾ
ਅੱਛਾ, ਗੋਇੰਦਵਾਲ ਸਾਹਿਬ,
ਐਸਜੀਪੀਸੀ ਸਾਰੇ ਮੈਂਬਰ ਉਹਨਾਂ ਕੋਲ ਇੱਥੇ ਹੀ ਹੈ। ਉਹ ਸਾਰੇ ਆਪ ਪ੍ਰਬੰਧ ਕਰ ਰਹੇ ਆ, ਸਤਿਕਾਰ ਨਾਲ ਲੈ ਕੇ ਜਾਣਗੇ ਉੱਥੇ ਜਾ ਕੇ, ਜਿਵੇਂ ਧਾਰਮਿਕ ਰਸਮਾਂ ਨਾਲ ਇਹਦੀ ਰਿਵਾਜ।
ਠੀਕ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਪ੍ਰਚਾਰਕ,
ਪ੍ਰਬੰਧਕ ਕਮੇਟੀ ਸਾਰੀ ਇੱਥੇ ਹੈ ਗੜੀ।
ਅੱਛਾ
ਸਾਡੇ ਹੈੱਡ ਗ੍ਰੰਥੀ ਸਾਹਿਬ ਗੁਰਦੁਆਰਾ ਪਟਿਆਲੇ ਤੋਂ, ਗੁਰਦੁਆਰਾ ਬਹਾਦਰਗੜ੍ਹ ਸਾਹਿਬ ਤੋਂ ਸਾਡੇ ਪ੍ਰਚਾਰਕ ਸਾਹਿਬਾਨ, ਸਾਡੇ ਢਾਡੀ ਬਹੁਤ ਸਾਰੇ ਇੱਥੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ, ਉਹਨਾਂ ਦੀ ਇੱਥੇ ਡਿਊਟੀਆਂ ਲੱਗੀਆਂ ਨੇ, ਉਹ ਸੇਵਾ ਕਰ ਰਹੇ ਨੇ ਔਰ ਪੂਰੇ ਸਤਿਕਾਰ ਦੇ ਨਾਲ ਗੋਇੰਦਵਾਲ ਸਾਹਿਬ ਜਾ ਕੇ ਧਾਰਮਿਕ ਰਿਵਾਇਤਾਂ ਮੁਤਾਬਕ ਜੋ ਹੈ ਉਹ ਉੱਥੇ ਇਹਨਾਂ ਪੁਸਤਕਾਂ ਦਾ ਸੰਸਕਾਰ ਕੀਤਾ ਜਾਵੇਗਾ।
ਜੀ, ਸੰਸਕਾਰ ਕਰਨਗੇ ਜੀ। ਬਹੁਤ ਬਹੁਤ ਧੰਨਵਾਦ ਜੀ।